ਸਭ ਤੋਂ ਪਹਿਲਾਂ ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਓਟ, ਜਿਨ੍ਹਾਂ ਦੀ ਰਹਿਮਤ ਸਦਕਾ ਆਪ ਸਾਰੀਆਂ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਥਾਨ ਦੇ ਉੱਤੇ ਪੁੱਜੇ ਹੋ। ਮੈਂ ਸਮੁੱਚੀ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਕੱਤਰ ਸਾਹਿਬ ਵੱਲੋਂ ਔਰ ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਆਪ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ ਔਰ ਆਪ ਜੀ ਦਾ ਧੰਨਵਾਦ ਕਰਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੱਜ ਦੇਸ਼ ਨਹੀਂ ਦੁਨੀਆ 'ਚ ਵਸਦਾ ਸਿੱਖ ਮਨਾਉਣ ਦੀ ਤਿਆਰੀਆਂ ਕਰ ਰਿਹਾ, ਆਪਣੇ ਆਪਣੇ ਤਰੀਕੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਸੇ ਤਰ੍ਹਾਂ ਹੀ ਆਪ ਸਾਰੀਆਂ ਸੰਗਤਾਂ ਅੱਜ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਾ ਹਿੱਸਾ ਬਣਨ ਲਈ Delhi ਪੁੱਜੇ ਹੋ। ਮੈਂ ਫਿਰ ਦੁਬਾਰਾ ਤੋਂ ਆਪ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਅੱਜ ਦਾ ਜੋ ਪ੍ਰਬੰਧ ਆਪ ਜੀ ਦਾ ਕੱਲ ਤੱਕ, ਪਰਸੋਂ ਤੱਕ ਇੱਥੇ ਜੋ ਆਪ ਜੀ ਦਾ ਰਿਹਾਇਸ਼ ਦਾ ਪ੍ਰਬੰਧ ਹੈ ਜਾਂ ਬੱਸਾਂ ਦੀ ਸੇਵਾ ਹੈ ਜਾਂ ਅੱਜ ਰਾਤ ਦਾ ਦੀਵਾਨ ਇਸੇ ਸਥਾਨ GurudwaraRakabganjSahib ਵਿਖੇ ਸਾਢੇ ਸੱਤ ਵਜੇ ਆਰੰਭ ਹੋਣਾ ਕੀਰਤਨ ਦਰਬਾਰ। ਆਪ ਸਾਰੀਆਂ ਸੰਗਤਾਂ ਨੇ ਆਰਾਮ ਕਰਕੇ ਸ਼ਾਮਾਂ ਨੂੰ ਸਾਢੇ ਸੱਤ ਵਜੇ, ਛੇ ਵਜੇ ਜਿਹੜਾ ਇੱਥੇ ਇੱਕ ਸ਼ੋਅ ਚੱਲਦਾ ਬਿਲਕੁਲ ਸਾਹਮਣੇ, ਉਸ ਸ਼ੋਅ ਦੇ ਵਿੱਚ ਤੁਸੀਂ ਸ਼ਮੂਲੀਅਤ ਕਰਨੀ ਹੈ। ਉੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਇਆ ਜਾਏਗਾ। ਉਹ ਇੱਕ ਘੰਟੇ ਦਾ ਸ਼ੋਅ ਹੈ। ਉੱਥੋਂ ਹੀ ਫਿਰ ਸਾਢੇ ਸੱਤ ਵਜੇ ਆਪਾਂ ਮੇਨ ਦੀਵਾਨ ਹਾਲ ਵਿੱਚ ਆ ਜਾਂਗੇ ਔਰ ਇੱਥੇ ਜਿਹੜਾ ਕੀਰਤਨ ਸੁਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਮੈਂ ਧੰਨਵਾਦ ਕਰਦਾ ਆਪ ਸਾਰਿਆਂ ਦਾ ਫਿਰ ਦੁਬਾਰਾ ਤੋਂ ਕਿ ਤੁਸੀਂ ਇੱਥੇ ਆਏ ਹੋ। ਕਮਰਿਆਂ ਦਾ ਪ੍ਰਬੰਧ, ਹਰ ਚੀਜ਼ ਦਾ ਪ੍ਰਬੰਧ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਜੀ ਵਾਸਤੇ ਸੇਵਾ ਦੇ ਵਿੱਚ ਹਾਜ਼ਰ ਹੈ। ਜਿਸ ਤਰ੍ਹਾਂ ਕਿ ਵੀਰ ਜੀ ਨੇ ਦੱਸਿਆ, ਸਰਦਾਰ ਗੁਰਿੰਦਰ ਸਿੰਘ ਬਾਵਾ ਜੀ, ਇਸ ਸੇਵਾ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਹੈ। ਸਰਦਾਰ ਜਸਵੀਰ ਸਿੰਘ ਧਾਮ ਸਾਹਿਬ ਮੇਰੇ ਵੱਡੇ ਭਰਾ ਨੇ, ਸਰਦਾਰ ਮਨਮੋਹਨ ਸਿੰਘ ਜੀ, ਆਪ ਸਾਰੀਆਂ ਸੰਗਤਾਂ, ਮੈਂ ਫਿਰ ਦੁਬਾਰਾ ਤੋਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੀ ਆਇਆਂ ਨੂੰ ਆਖਦਾ। ਉਹਨੇ ਮਨਮੋਹਨ ਜੀ ਆਪ ਸਾਰਿਆਂ ਨੂੰ ਕਮਰੇ ਦਾ ਜਿਹੜਾ ਚਾਬੀਆਂ ਦੇ ਦੇਣਗੇ, ਆਪ ਸਾਰੇ ਵਿਸ਼ਰਾਮ ਕਰੋ। ਪੰਜ ਵਜੇ ਆਪ ਜੀ ਨਾਲ ਫਿਰ ਦੁਬਾਰਾ ਸਾਂਝ ਪਾਵਾਂਗੇ ਔਰ ਛੇ ਵਜੇ ਅਸੀਂ ਉਹ ਸ਼ੋਅ ਦੇਖਣ ਜ਼ਰੂਰ ਜਾਵਾਂਗੇ ਜੋ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ, ਜਿਨ੍ਹਾਂ ਨੇ ਉਹ ਸ਼ੋਅ ਦੀ ਸਾਰੀ ਜਿਹੜਾ ਪ੍ਰਬੰਧ ਕੀਤਾ ਹੋਇਆ ਹੈ ਇਸ ਸਥਾਨ ਦੇ ਉੱਤੇ ਔਰ ਸਾਰਾ ਉਹਦਾ ਮੈਨੇਜਮੈਂਟ ਜਿਹੜਾ ਹੈ ਸਰਦਾਰ ਵਿਕਰਮਜੀਤ ਸਾਹਨੀ ਸਾਹਿਬ ਕਰਦੇ ਨੇ ਔਰ ਉਹਨਾਂ ਦਾ ਹੁਕਮ ਹੋਇਆ ਸੀ ਕਿ ਆਪ ਸਾਰੀਆਂ ਸੰਗਤਾਂ ਨੂੰ ਉੱਥੇ ਜ਼ਰੂਰ ਲੈ ਕੇ ਜਾਏ, ਕਿਉਂਕਿ ਸੰਗਤ ਨੂੰ ਪਤਾ ਲੱਗੇ ਕਿ ਉਹ ਇੱਕ ਉਹ ਮਿਊਜ਼ੀਅਮ ਜਿਹੜਾ ਜਿਹੜਾ ਆਡੀਟੋਰੀਅਮ ਹੈ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ, ਸੰਗਤ ਉੱਥੇ ਜੁੜਦੀ ਹੈ, ਇਤਿਹਾਸ ਨਾਲ ਜੁੜਦੀ ਹੈ। ਸੋ ਫਿਰ ਦੁਬਾਰਾ ਤੋਂ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਮੈਂ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਜੀ ਆਇਆਂ ਨੂੰ ਆਖਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।